ਕੋਈ ਇਹ ਨਾ ਕਹੋ ਵੀ ਇੱਧਰ ਪਾ ਦੇ ਜਾਂ ਉੱਧਰ ਪਾ ਦੇ, ਮੈਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਲੈ ਕੇ ਭਗਵੰਤ ਮਾਨ ਹੋਰਾਂ ਨੂੰ ਵੋਟ ਪਾਉਂਗਾ, ਕਿਉਂਕਿ ਕਹਿੰਦਾ ਇਸੇ ਨੌਕਰੀ ਦਾ ਮੇਰੇ ਮੁੰਡੇ ਤੋਂ ਸੁਖਬੀਰ ਬਾਦਲ ਹੋਰੀ 6 ਲੱਖ ਰੁਪਇਆ ਮੰਗਦੇ ਸੀ। ਇਹਦੇ ਵਿੱਚ ਕਿਹਾ ਹੋਇਆ ਹੈ। ਮੇਰੇ ਕੋਲੇ ਦੋ ਤਿੰਨ ਵੀਡੀਓ ਸਵੇਰੇ ਆ ਗਈਆਂ ਅੱਜ ਗਰੀਬਾਂ ਦੀਆਂ। ਕੋਈ ਆਇਆ ਮੇਰੇ ਕੋਲੇ ਚ ਭੇਜੀ ਕਿਸੇ ਨੇ, ਕੋਈ ਆਇਆ ਪਟਿਆਲੇ ਕੋਲੇ ਝੰਡੇ ਲੈਣ ਆਇਆ ਬਜ਼ੁਰਗ, ਮੈਨੂੰ ਪਾਰਟੀ ਦੇ ਝੰਡੇ ਦੇ ਦਿਓ ਜੀ। ਸਾਈਕਲ ਤੇ ਆਇਆ ਤੇ ਝੰਡੇ ਲੈਣ ਆਇਆ, ਤਾਂ ਉਹਨੂੰ ਪੁੱਛਿਆ ਵੀ ਤੂੰ ਇੱਥੇ ਆਪ ਹੀ ਝੰਡੇ ਲੈਣ ਆ ਗਿਆ? ਤਾਂ ਉਹਨੇ ਕੀ ਕਿਹਾ, ਆ ਬਜ਼ੁਰਗ ਹੈ।
ਅਸੀਂ ਇਹਨਾਂ ਦਾ ਬਹੁਤ ਹੀ ਬਹੁਤ ਸਤਿਕਾਰ ਕਰਦੇ ਆ। ਬਾਈ ਜੀ, ਤੁਸੀਂ ਕੰਮ ਕੀ ਕਰਦੇ ਹੋ? ਮੈਂ ਮਜ਼ਦੂਰ ਹਾਂ ਜੀ।
ਇਹ ਕਹਿੰਦਾ ਮੈਂ ਮਜ਼ਦੂਰ ਹਾਂ, ਦਿਹਾੜੀ ਕਦੇ 300 ਦੀ ਮਿਲ ਜਾਂਦੀ ਹੈ, ਕਦੇ 400 ਦੀ ਮਿਲ ਜਾਂਦੀ ਹੈ। ਕਹਿੰਦਾ ਫਿਰ ਝੰਡਾ ਆਮ ਆਦਮੀ ਪਾਰਟੀ ਦਾ ਕਿਉਂ ਲੈਣ ਆਇਆ? ਕਹਿੰਦਾ ਸਾਡੇ ਟੱਬਰ 'ਚ 6 ਜਵਾਕਾਂ ਨੂੰ ਨੌਕਰੀ ਮਿਲ ਗਈ, 6 ਜਵਾਕਾਂ ਨੂੰ। ਕਹਿੰਦਾ ਮੇਰਾ ਆਪਣਾ ਮੁੰਡਾ ਕਲਰਕ ਲੱਗ ਗਿਆ, ਦੋ ਟੀਚਰ ਲੱਗ ਗਈਆਂ ਕੁੜੀਆਂ, ਮੇਰਾ ਦੋਹਤਾ ਪਟਵਾਰੀ ਬਣ ਗਿਆ। ਕਹਿੰਦਾ ਹੁਣ ਮੈਨੂੰ ਕੋਈ ਇਹ ਨਾ ਕਹੋ ਵੀ ਇੱਧਰ ਪਾ ਦੇ ਜਾਂ ਉੱਧਰ ਪਾ ਦੇ, ਮੈਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਲੈ ਕੇ ਭਗਵੰਤ ਮਾਨ ਹੋਰਾਂ ਨੂੰ ਵੋਟ ਪਾਉਂਗਾ, ਕਿਉਂਕਿ ਕਹਿੰਦਾ ਇਸੇ ਨੌਕਰੀ ਦਾ ਮੇਰੇ ਮੁੰਡੇ ਤੋਂ ਸੁਖਬੀਰ ਬਾਦਲ ਹੋਰੀ 6 ਲੱਖ ਰੁਪਇਆ ਮੰਗਦੇ ਸੀ। ਇਹਦੇ ਵਿੱਚ ਕਿਹਾ ਹੋਇਆ ਹੈ, ਤੁਸੀਂ ਮੇਰੇ ਫੋਨ ਤੇ ਜਾ ਕੇ ਡਾਊਨਲੋਡ ਕਰਕੇ ਦਿਖਾ ਦਿਓ। ਇਹ 'ਚ ਕਿਹਾ ਹੋਇਆ ਬੰਦੇ ਨੇ ਕਿ ਉਸੇ ਨੌਕਰੀ ਦਾ 6 ਲੱਖ ਮੰਗਦੇ ਸੀ, ਉਹੀ ਨੌਕਰੀ ਹੁਣ ਬਿਨਾਂ ਪੈਸੇ ਤੋਂ ਮਿਲ ਗਈ। ਆਹ ਫਰਕ ਹੈ ਜੀ। ਸੋ ਵੀਰੋ, ਮੇਰਾ ਪਹਿਲੇ ਦਿਨੋਂ ਇਹ ਸੋਚਣਾ ਹੈ, ਕੋਈ ਹਰਾ ਕਾਰਡ, ਕੋਈ ਪੀਲਾ ਕਾਰਡ, ਕੋਈ ਨੀਲਾ ਕਾਰਡ ਤੁਹਾਡੀ ਗਰੀਬੀ ਦੂਰ ਨਹੀਂ ਕਰ ਸਕਦਾ। ਗਰੀਬੀ ਦੂਰ ਤੁਹਾਡੀ ਹੋਊਗੀ, ਮੈਂ ਕਰੂੰਗਾ, ਪਰ ਗਰੀਬੀ ਦੂਰ ਤੁਹਾਡੇ ਜਵਾਕ ਕਰ ਸਕਦੇ ਨੇ ਜੇ ਉਹਨਾਂ ਨੂੰ ਕੁਆਲਿਟੀ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਅਫਸਰ ਬਣਾ ਦਈਏ, ਉਹ ਗਰੀਬੀਆਂ ਦੂਰ ਕਰਨਗੇ। ਤੁਹਾਡੇ ਜਵਾਕਾਂ ਨੂੰ ਪੜ੍ਹਾਵਾਂਗੇ, ਉਹਨਾਂ ਨੂੰ ਅਫਸਰ ਲਾਵਾਂਗੇ, ਉਹ ਗਰੀਬੀਆਂ ਦੂਰ ਕਰਨਗੇ। ਵੀਰੋ, ਇੱਕ ਪਰਿਵਾਰ 'ਚ ਸਰਕਾਰੀ ਨੌਕਰੀ ਮਿਲ ਜੇ ਇੱਕ, ਆਲੇ ਦੁਆਲੇ ਦੇ ਰਿਸ਼ਤੇਦਾਰਾਂ ਦਾ ਵੀ ਜੀਵਨ ਪੱਧਰ ਸੁਧਰ ਜਾਂਦਾ ਹੈ।
ਗੁਆਂਢੀ ਵੀ ਪੁੱਛਣ ਆ ਜਾਂਦੇ ਨੇ ਕਿ ਕਿਹੜੀ ਕਿਤਾਬ ਪੜ੍ਹੀ ਸੀ, ਕਿਹੜਾ ਟੈਸਟ ਹੁੰਦਾ ਇਹ ਪੇਪਰ ਕਿਹੜਾ ਹੁੰਦਾ ਹੈ? ਜ਼ਰੂਰ ਦੱਸਿਓ। ਜਿਨ੍ਹਾਂ ਜਿਨ੍ਹਾਂ ਦੇ ਜਵਾਕਾਂ ਨੂੰ ਨੌਕਰੀਆਂ ਮਿਲ ਗਈਆਂ, ਕਿਰਪਾ ਕਰਕੇ ਜੇ ਕੋਈ ਤੁਹਾਨੂੰ ਪੁੱਛਣ ਆਵੇ, ਜ਼ਰੂਰ ਦੱਸਿਓ ਕਿ ਆਹ ਆਹ ਐ ਪੜ੍ਹ ਲਾ, ਐਨੇ ਨੰਬਰ ਆ ਗਏ ਤਾਂ ਇੰਨੀ ਨੌਕਰੀ ਮਿਲ ਜੂਗੀ। ਜ਼ਰੂਰ ਦੱਸਿਓ। ਆਪਾਂ ਸਾਰਿਆਂ ਨੂੰ ਕਾਮਯਾਬ ਕਰਨਾ ਹੈ। ਆਪਾਂ ਕੋਈ ਘਰ ਛੱਡਣਾ ਨਹੀਂ ਜਿਹਦੇ ਘਰ ਦੇ ਵਿੱਚ ਕੋਈ ਅੱਜ ਰਾਤ ਦੇ ਚੁੱਲ੍ਹੇ ਦੀ ਕੋਈ ਚਿੰਤਾ ਹੋਵੇ ਕਿ ਚੁੱਲ੍ਹਾ ਜਲੂਗਾ ਜਾਂ ਨਹੀਂ। ਇਹ ਮੇਰੀ ਸੋਚ ਹੈ।
Check the mic and make sure it sound right, boy.